ਸੱਤ ਵਾਲੀਆਂ ਖਬਰਾਂ 'ਚ ਵਿਖਾਇਆ ਜਾਵੇਗਾ। ਥੋੜਾ ਹਾਸੇ ਖੇਡਣ ਦੀਆਂ ਗੱਲਾਂ, ਥੋੜਾ ਐਂਟਰਟੇਨਮੈਂਟ। ਭਰਾਓ, ਏ ਬਈ ਤਾੜੀ ਮਾਰੋ। ਆਇਆ ਫਤਾਹਪੁਰ।
ਗੱਲਾਂ ਟਿਕਾਣੇ ਲਾਉਣੀਆਂ ਪੈਣੀਆਂ ਨੌਜਵਾਨਾਂ। ਐਨ ਕਹਿੰਦੇ ਗੱਲਾਂ ਟਿਕਾਣੇ। ਆਓ ਨਦੌਰ ਵਾਲੇ ਦੀ ਕਬੱਡੀ ਖੇਡ ਮੈਦਾਨ ਦੇ ਅੰਦਰ। ਆਓ ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ। ਇਹ ਕਹਿੰਦੇ ਖੇਡ ਮੈਦਾਨ ਦੇ ਅੰਦਰ ਇਹ ਚੱਕ ਦਾ ਦੇਸ਼ ਰਾਜ ਪਿੰਡ ਵਾਲਾ। ਆਓ ਕਹਿੰਦੇ ਦੀਪਾ ਬੱਲੇ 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 ਕਰਾ ਗਿਆ ਗੱਡਾ ਡਈਆਂ ਤੇ। ਆਓ ਨਦੌਰ।
ਉਹਦਾ ਜਗਰੂਪ ਸ਼ੇਰਗਿੱਲ, ਰਾਜਾ ਗਿੱਲ, ਰਣਵੀਰ ਮਾਨ, ਇਹ ਭਰਾ ਨੇ ਸਾਡੇ, ਉਹ ਜ਼ਿੰਦਗੀ ਦੇ ਮਾਨ ਨੇ ਕਿ ਗੋਦੀ ਚੱਕ ਲੈ ਸੁਨੱਖਿਆ ਯਾਰਾ, ਕਿ ਪੈਰ ਖਾਲੇ ਭਖੜੇ ਨੇ, ਉਹ ਗੋਦੀ ਚੱਕ ਲੈ ਸੁਨੱਖਿਆ ਯਾਰਾ।
ਕੋਈ ਨਾ, ਕੋਈ ਨਾ, ਮਿੱਠਣਾ ਮਿੱਠਣਾ, ਹੁਣ ਤਾਂ ਝੂਟਾ ਹੀ, ਹੁਣ ਤਾਂ ਝੂਟਾ ਹੀ ਆ।
ਉਹ ਕਹਿੰਦੇ ਸਾਬੀ ਬਲੀਲੇ ਹੋਣੀਂ, ਉਹ ਬਿੰਦਰ ਭਰਾ ਹੋਣੀਂ, ਕੁਲਦੀਪ ਗਿੱਲ ਹੋਣੀਂ, ਉਹ ਵੱਡੇ ਭਰਾ ਬੈਠੇ ਆ। ਉਹ ਕਬੱਡੀ ਪੈ ਰਹੀ ਐ। ਉਹ ਸੁੱਖਾ, ਉਹ ਵਿਆਦੀਆਂ ਵਾਲਾ, ਉਹ ਸੁੱਖਾ ਵਿਆਦੀਆਂ ਵਾਲਾ, ਉਹ ਕਹਿੰਦੇ ਕਮਾਲ ਹੋ ਰਹੀ, ਉਹ ਪੜਾਕਾ ਪਿਆ, ਉਹ ਪੜਾਕੇ ਪਏ, ਉਹ ਕਮਾਲ ਹੋ ਗਈ ਆ। ਉਹ ਭੰਗੜੇ ਪਏ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਖਿੱਚੂ ਗੱਟੇ, ਕੌਣ ਲੱਗੂ ਭੱਜ ਕੇ, ਕਿਹਦੇ ਮੋਢੇ ਪੱਟ, ਕਿਹਦੇ ਡੌਲੇ ਪਏ ਗੁੰਦੇ ਆ। ਉਹ ਕਹਿੰਦੇ ਕਮਾਲ ਹੋਣੀ ਆ, ਉਹ ਦੁਨੀਆ ਕੌਡੀ ਤੇ ਤਿਆਰ ਹੋਣੀ ਆ। ਇਹਦਾ ਸੁਰ ਸਿੰਘ ਵਾਲਾ ਪਿੰਡ ਹੈ। ਉਹ ਜਸ਼ਨ ਨੇ ਟਰਾਈ ਕੀਤੀ ਆ। ਉਹ ਰੂਪਲ।